ਹੁਣ ਕਈ ਇੱਥੇ ਵੀ ਮੈਂ ਦੇਖਿਆਗਾ, ਚਾਹੇ ਮੈਨੂੰ ਕਹਿ ਦੇਣ, ਕਈ ਹਰੇ ਪਰਨੇ ਪਾਏ ਵੀ ਆ ਕਿਸਾਨ ਲੀਡਰ ਆ, ਜਿਹੜੇ ਇੱਥੇ ਰਾਜਨੀਤਿਕ ਲੀਡਰ ਆ ਰਹੇ ਆ, ਉਹਨਾਂ ਨੂੰ ਜੱਫੀਆਂ ਪਾ ਪਾ ਮਿਲ ਰਹੇ ਆ, ਤੇ ਫਿਰ ਅਸੀਂ ਯਕੀਨ ਕਿਵੇਂ ਕਰੀਏ? ਜਿਹੜੇ ਬੰਦੇ ਜਿਵੇਂ ਦੀਪੀ ਦੀਪ ਬਾਈ ਕਹਿੰਦਾ ਸੀ, ਜਦੋਂ ਕਿਸਾਨ ਆਗੂ ਜਾ ਕੇ ਉੱਥੇ ਭੋਜਨ ਕਰਦੇ ਸੀ ਇਕੱਠੇ, ਤਾਂ ਦੀਪ ਬਾਈ ਨੇ ਇਹ ਗੱਲ ਕਹੀ ਸੀ ਵੀ ਉੱਥੇ ਤੁਸੀਂ ਉਹਨਾਂ ਨਾਲ ਲੜਨ ਜਾਂਦੇ ਹੋ ਕਿ ਪ੍ਰੀਤੀ ਭੋਜਨ ਕਰਨ ਜਾਂਦੇ ਹੋ? ਉਦੋਂ ਤੋਂ ਉਹ ਵਿਚਾਰੇ ਦੇ ਮਗਰ ਪੈ ਗਏ। ਤਾਂ ਕਰਕੇ ਅਸੀਂ ਇਹ ਕਹਿੰਦੇ ਆ ਵੀ ਗੈਰ ਰਾਜਨੀਤਿਕ ਰਹੋ, ਰਾਜਨੀਤਿਕ ਲੀਡਰਾਂ ਨਾਲ ਸਾਂਝ ਨਾ ਬਣਾਓ, ਜਾਂ ਤਾਂ ਇਸ ਪਾਲੇ 'ਚ ਖੜੋ ਜਾਂ ਉਸ ਪਾਲੇ 'ਚ ਖੜੋ। ਹਾਂਜੀ,
ਜਥੇਬੰਦੀਆਂ ਦੇ ਇੰਨੇ ਵਖਰੇਵੇਂ ਆਪ ਹੋ ਗਏ, ਇੰਨੀਆਂ ਜਥੇਬੰਦੀਆਂ ਬਣ ਗਈਆਂ, ਜਿਵੇਂ ਪਾਰਟੀਆਂ ਬਣੀਆਂ ਨੇ, ਕਿਵੇਂ ਦੇਖਦੇ?
ਇਹ ਸਵਾਲ ਤੁਹਾਡਾ ਬਹੁਤ ਵਧੀਆ ਹੈਗਾ, ਇਹ ਸਾਡੇ ਸਾਰੇ ਨੌਜਵਾਨਾਂ ਦੇ ਮਨਾਂ ਦਾ ਸਵਾਲ ਆ। ਜਥੇਬੰਦੀਆਂ ਦੇ ਜਿਹੜੇ ਆ ਵਖਰੇਵੇਂ ਆ, ਹਉਮੈ ਕਰਕੇ ਆ। ਉਹ ਕਹਿੰਦਾ ਵੀ ਜੇ ਮੈਨੂੰ ਮੂਹਰੇ ਲਾਓ, ਉਹ ਕਹਿੰਦਾ ਮੈਨੂੰ ਮੂਹਰੇ ਲਾਓ। ਦੇਖੋ, ਅਸੀਂ ਅਪੀਲ ਤੁਹਾਡੇ ਰਾਹੀਂ ਲੋਕਾਂ ਨੂੰ ਕਰਦੇ ਆ, ਜਿਹੜੇ ਜਥੇਬੰਦੀਆਂ ਦੇ ਆਗੂਆਂ ਦੇ ਥੱਲੇ ਆ, ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਯਾਰ ਆਗੂ ਆਪਸ ਵਿੱਚ ਨਹੀਂ ਮਿਲਦੇ ਤਾਂ ਨਾ ਮਿਲਣ, ਆਪਾਂ ਤਾਂ ਮਿਲੋ। ਜੇ ਹੁਣ ਮੈਂ ਮੰਨ ਲਓ ਕਿਸੇ ਜਥੇਬੰਦੀ 'ਚ ਆ, ਬਾਈ ਕਿਸੇ ਹੋਰ ਜਥੇਬੰਦੀ 'ਚ ਆ, ਜੇ ਇਹਦੇ ਨਾਲ ਧੱਕਾ ਹੁੰਦਾ ਤੇ ਮੈਂ ਕਹੀ ਜਾਵਾਂ, ਮੇਰਾ ਆਗੂ ਕਹੂਗਾ ਯਾਰ ਮੈਂ ਤਾਂ ਤਾਂ ਜਾਊਂ। ਆਗੂ ਨਹੀਂ ਜਾਂਦਾ ਨਾ ਜਾਵੇ, ਆਪਾਂ ਆਪ ਜਾਓ। ਆਗੂ ਦਾ ਕੀ, ਆਗੂਆਂ ਦਾ ਜਿਹੜਾ ਹੈਗਾ ਨਾ ਵਖਰੇਵਾਂ, ਇਹੀ ਪੰਜਾਬ ਦੇ ਲੋਕਾਂ ਨੂੰ ਅੱਡੋ ਅੱਡ, ਜਿਵੇਂ ਰਾਜਨੀਤਿਕ ਪਾਰਟੀ ਦੇ ਲੋਕ ਨਹੀਂ ਵੀ ਚਾਰ ਪਾਰਟੀਆਂ ਹੋ ਗਈਆਂ, ਉਹ ਕਹਿੰਦਾ ਕਿ ਕਾਂਗਰਸੀ ਆ, ਇਹ ਅਕਾਲੀ ਆ, ਮੈਂ ਇਹਨੂੰ ਨਹੀਂ ਬੁਲਾਉਂਦਾ। ਸਾਡੇ ਕਿਸਾਨਾਂ ਨੂੰ, ਕਿਸਾਨ ਨਹੀਂ ਵਿਚਾਰੇ ਮਾੜੇ, ਜਿਹੜੇ ਕਿਸਾਨ ਲੀਡਰ ਆ ਉਹ ਜੇ ਏਕਾ ਨਹੀਂ ਕਰਦੇ ਤਾਂ ਕਿਸਾਨਾਂ ਦੇ ਵਿੱਚ ਨਫ਼ਰਤ ਪੈਂਦੀ ਆ। ਹੁਣ ਦੇਖੋ, ਉੱਥੇ ਦੋ ਜਥੇਬੰਦੀਆਂ, ਚਾਰ ਜਥੇਬੰਦੀਆਂ ਬੈਠੀਆਂ ਨੇ, ਕੀ ਦੂਜੀਆਂ ਜਥੇਬੰਦੀਆਂ ਦਾ ਫਰਜ਼ ਨਹੀਂ ਬਣਦਾ ਵੀ ਯਾਰ ਸਾਰੇ ਕਿਸਾਨ ਪਹੁੰਚੋ ਉੱਥੇ, ਆਪਦੀ ਹਉਮੈ ਛੱਡੋ ਤੇ ਵੱਡਾ ਪ੍ਰੋਗਰਾਮ ਲਿਖਿਆ ਜਾਵੇ? ਜਿਵੇਂ ਇੱਕ ਮੈਂ ਹੋਰ ਮੈਸੇਜ ਦੇਣਾ ਚਾਹੁੰਦਾ ਵੀ ਪੰਜਾਬ ਨਾ ਬੰਦ ਕਰਿਆ ਕਰੋ, ਜਿਵੇਂ ਆਪਾਂ ਸੜਕਾਂ ਰੋਕ ਲੈਂਦੇ ਆ, ਰੇਲਾਂ ਰੋਕ ਲਓ ਅਣਮਿੱਥੇ ਸਮੇਂ ਲਈ। ਇਹ ਐਕਸ਼ਨ ਕਰਨ, ਸਾਰੀਆਂ ਜਥੇਬੰਦੀਆਂ ਰੇਲਾਂ ਰੋਕੀਆਂ ਜਾਣ, ਤਾਂ ਕਿ ਜਿਹੜਾ ਕੇਂਦਰ ਸਰਕਾਰ ਨੂੰ ਮਾੜਾ ਝਟਕਾ ਲੱਗੇ ਤੇ ਉਹ ਝੁਕੇ। ਤੇ ਜਥੇਬੰਦੀਆਂ ਨੂੰ ਏਕਾ ਕਰਨਾ ਚਾਹੀਦਾ, ਕਿਸਾਨਾਂ ਦੇ ਵਿੱਚ ਵੱਟਾਂ ਨਾ ਪਾਓ। ਹੁਣ ਕਈ ਕਿਸਾਨ ਆਗੂ ਕਹਿੰਦੇ ਆ ਵੀ ਉੱਧਰ ਨਹੀਂ ਜਾਣਾ, ਇੱਧਰ ਜਾਣਾ, ਉਹ ਸਾਡੇ ਜਿਹੜੇ ਕਿਸਾਨ ਆਮ ਨੇ ਉਹ ਵਿਚਾਰੇ ਮਗਰ ਲੱਗ ਜਾਂਦੇ ਆ ਤੇ ਆਗੂਆਂ ਦੀ ਹਉਮੈ ਦੇ ਸ਼ਿਕਾਰ ਉਹ ਹੁੰਦੇ ਆ।
ਲੱਗਦਾ ਨਹੀਂ ਜਿਹੜਾ ਕੁਝ ਸਰਕਾਰ ਚਾਹੁੰਦੀ ਸੀਗੀ ਉਹ ਇਹ ਖੁਦ ਆਪ ਹੀ ਕਰ ਰਿਹਾ ਇੱਕ ਦੂਜੇ ਦੇ ਉੱਪਰ ਬਿਆਨਬਾਜ਼ੀ ਕਰਕੇ?
ਸਰਕਾਰ ਤਾਂ ਕਹਿੰਦੀ ਆ ਵੀ ਇਹ ਇੱਕ ਨਾ ਹੋ ਜਾਣ ਕਿਤੇ। ਮੈਂ ਕਹਿੰਦਾ ਵੀ ਜੇ ਸਰਕਾਰ ਦੇ ਅਸੀਂ ਮਨਸੂਬਿਆਂ ਨੂੰ ਪਾਣੀ ਦਿੰਦੇ ਆ ਨਾ ਇਹ ਕਹਿ ਕੇ ਵੀ ਯਾਰ ਉੱਥੇ ਅਸੀਂ ਜਾਣਾ ਨਹੀਂ ਜੀ, ਉਹ ਤਾਂ ਸਾਨੂੰ ਕਹਿੰਦੇ ਨਹੀਂ ਜੀ, ਉਹ ਤਾਂ ਸਾਨੂੰ ਇਨਵੈਸਟੀਗੇਸ਼ਨ ਕਾਰਡ ਨਹੀਂ ਦਿੰਦੇ। ਜੇ ਉਹ ਨਹੀਂ ਦਿੰਦੇ ਤਾਂ ਆਪਣੇ ਲੋਕਾਂ ਨੂੰ ਤਾਂ ਭੇਜ ਹੀ ਸਕਦੇ ਆ। ਜੇ ਹੁਣ ਮੇਰੀ ਕਿਸੇ ਨਾਲ ਮੰਨ ਲਓ ਵੀ ਇਹਨਾਂ ਨਾਲ ਬਣਦੀ ਨਹੀਂ, ਮੈਂ ਕਹਿ ਸਕਦਾ ਲੋਕਾਂ ਨੂੰ, ਜੇ ਮੈਂ ਮਨ ਦਾ ਸੱਚਾ ਹੋਵਾਂ, ਸੱਚੇ ਦਿਲੋਂ ਇਹਦੀ ਹਮਾਇਤ ਕਰਨੀ, ਤਾਂ ਮੈਂ ਕਹਿ ਸਕਦਾ ਵੀ ਬਾਈ ਮੈਂ ਨਹੀਂ ਜਾ ਰਿਹਾ, ਤੁਸੀਂ ਜਾਓ, ਭੱਜ ਕੇ ਜਾਓ ਯਾਰ, ਉੱਧਰ ਆਪਣਾ ਮੁੰਡਾ ਮਰਿਆ, ਸ਼ਹੀਦ ਹੋਏ ਆ, ਇੰਨੇ ਫੱਟੜ ਹੋਏ ਆ। ਜਿਵੇਂ ਉਹ ਮੁੰਡਾ ਪ੍ਰਿਤਪਾਲ ਸਿੰਘ ਆ, ਉਹਦੀ ਹਾਲਤ ਦੇਖੋ ਕਿੰਨੀ ਖਰਾਬ ਕਰੀ ਆ। ਤਾਂ ਸਾਨੂੰ ਹੁਣ ਤੱਕ ਤਾਂ ਸਾਰੇ ਪੰਜਾਬ ਨੂੰ ਇੱਕ ਮੋਰੀ ਥਾਣੀ ਦੀ ਲੰਘ ਜਾਣਾ ਚਾਹੀਦਾ ਸੀ। ਇਹ ਵਖਰੇਵੇਂ ਆ ਜਿਹੜੇ ਸਰਕਾਰ ਦਾ ਕੰਮ ਸਹੀ ਕਰ ਰਹੇ ਆ, ਸਰਕਾਰ ਦਾ ਟੂਲ ਬਣ ਕੇ ਕੰਮ ਕਰ ਰਹੀਆਂ ਜਥੇਬੰਦੀਆਂ ਜਿਹੜੀਆਂ ਅੱਜ ਜਾ ਨਹੀਂ ਰਹੀਆਂ। ਇਹ ਜਿਵੇਂ ਦੀਪ ਬਾਈ ਕਹਿੰਦਾ ਹੁੰਦਾ ਸੀ ਨਾ, ਜਥੇਬੰਦੀਆਂ ਕਈ ਸਰਕਾਰ ਕਈ ਸਰਕਾਰ ਦਾ ਟੂਲ ਬਣ ਰਹੀਆਂ ਨੇ, ਇਹ ਸਰਕਾਰ ਦਾ ਕੰਮ ਕਰ ਰਹੀਆਂ, ਇਹ ਨੈਰੇਟਿਵ ਸਿਰਜ ਲਈਆਂ ਇੱਕ ਦੂਜੇ ਦੇ ਖਿਲਾਫ। ਉਹ ਤਾਂ ਕਹਿੰਦੀ ਆ ਵੀ ਇਹ ਆਪਸ ਵਿੱਚ ਉਲਝੇ ਰਹਿਣ, ਵੀ ਆਪਦੇ ਹੱਕ ਨਾ ਮੰਗ ਲੈਣ।
ਬਸ ਇਹੀ ਆ ਵੀ ਆਪਾਂ ਤਾਂ ਉਮੀਦ ਕਰਦੇ ਹਾਂ ਵੀ ਸਾਰੇ ਇਕੱਠੇ ਹੋ ਕੇ ਲੜੋ। ਜੇ ਗ- ਆਗੂ ਨਹੀਂ ਜਾਂਦੇ, ਜੇ ਹੁਣ ਮੈਂ ਇੱਕ ਜਥੇਬੰਦੀ 'ਚ ਆ, ਜੇ ਮੇਰੀ ਜਥੇਬੰਦੀ ਦਾ ਆਗੂ ਨਹੀਂ ਜਾਂਦਾ ਤਾਂ ਮੈਂ ਜਾਊਂਗਾ, ਉਹ ਜਾਵੇ ਨਾ ਜਾਵੇ ਉਹਦੀ ਮਰਜ਼ੀ ਹੈ, ਮੈਂ ਤਾਂ ਜਾਵਾਂ ਨਾ। ਮੇਰੇ ਤਾਂ ਭਰਾ ਮਰ ਰਹੇ ਆ ਤੇ ਮੈਂ ਘਰੇ ਬੈਠਾ, ਇਹ ਮੇਰੇ ਲਈ ਸ਼ਰਮ ਵਾਲੀ ਗੱਲ ਆ।
ਬਾਈ ਜੀ, ਜਿ- ਜਿਵੇਂ ਦਿੱਲੀ ਦਾ ਸੰਘਰਸ਼ ਹੋਇਆ ਸੀ, ਉਦੋਂ ਹਰ ਇੱਕ ਵਰਗ ਨੇ ਸਾਥ ਦਿੱਤਾ ਸੀ, ਚਾਹੇ ਦੁਕਾਨਦਾਰ, ਵਪਾਰੀ, ਕਿਸਾਨ, ਮਜ਼ਦੂਰ। ਉਸ ਤੋਂ ਬਾਅਦ ਆ ਕੇ ਇਹਨਾਂ ਨੇ ਜਿਹੜੀ ਰਾਜਨੀਤੀ ਦਾ ਸਫ਼ਰ ਸ਼ੁਰੂ ਕੀਤਾਗਾ ਆਗੂਆਂ ਨੇ ਵੀ ਅਸੀਂ ਅ, ਰਾਜਨੀਤੀ ਦੇ ਵਿੱਚ ਜਾਈਏ, ਲੱਗਦਾ ਉਹਦੇ ਨਾਲ ਨੁਕਸਾਨ ਹੋਇਆ, ਆਪਸੀ ਪਾ- ਪਾੜਾ ਪਿਆ?
ਇਹਦੇ ਨਾਲ ਵੀ ਇਹ ਪੂਰਾ ਹੀ ਫੁੱਲ ਨੁਕਸਾਨ ਹੋਇਆਗਾ। ਲੋਕਾਂ ਦਾ ਜਿਹੜਾ ਵਿਸ਼ਵਾਸ ਆ ਉਹ ਟੁੱਟ ਗਿਆ। ਜਿਹੜੇ ਆਮ ਲੋਕ ਸੀ, ਜਿਵੇਂ ਕਈ ਦੁਕਾਨਦਾਰ ਲਾ ਲਓ ਜਾਂ ਬਿਜ਼ਨਸਮੈਨ ਜਾਂ ਅ, ਨਾਲ ਜੁੜੇ ਸੀ, ਨੌਜਵਾਨ ਜੁੜੇ ਸੀ, ਉਹ ਨੌਜਵਾਨਾਂ ਨੇ ਕਿਹਾ ਯਾਰ ਇਹ ਤਾਂ ਉੱਥੇ ਜਾਂਦੇ ਆਗੇ ਰੋਟੀਆਂ ਸੇਕਣ, ਆ ਕੇ ਇਹ ਸੀਐਮ ਬਣਨ ਦੇ ਸੁਪਨੇ ਲੈਣ ਲੱਗ ਜਾਂਦੇ ਆ। ਤਾਂ ਕਰਕੇ ਉਦੋਂ ਜੇ ਇਹ ਅ, ਹਰੇਕ ਦੀ ਗੱਲ ਜ਼ਬਾਨ 'ਚ ਇਹ ਆ ਵੀ ਜੇ ਉਦੋਂ ਦੋ ਤਿੰਨ ਮਹੀਨੇ ਹੋਰ ਬੈਠੇ ਰਹਿੰਦੇ ਤਾਂ ਆਹ ਮੋਰਚੇ ਦੀ ਲੋੜ ਨਹੀਂ ਪੈਣੀ ਸੀ। ਗੱਲ ਕਰ ਉਦੋਂ ਇਹਨਾਂ ਨੂੰ ਸੁਪਨੇ ਵਿੱਚ ਆਉਣ ਲੱਗ ਗਏ ਸੀ ਕਈ ਲੀਡਰਾਂ ਨੂੰ ਵੀ ਯਾਰ ਮੈਂ ਤਾਂ ਸੀਐਮ ਬਣਿਆ ਪਿਆ, ਮੈਂ ਤਾਂ ਐਮਐਲਏ ਬਣਿਆ ਪਿਆ। ਤਾਂ ਕਰਕੇ ਜਦੋਂ ਆਏ ਤਾਂ ਲੋਕਾਂ ਨੇ ਇਹ ਦੇਖਿਆ ਵੀ ਲੋਕ ਇਹਨਾਂ ਨੂੰ ਦੇਖਦੇ ਆ ਵੀ ਗੈਰ ਰਾਜਨੀਤਿਕ ਤੌਰ ਤੇ। ਜਦੋਂ ਇਹ ਰਾਜਨੀਤੀ ਦੀ ਖੇਡ ਖੇਡਣਗੇ ਤਾਂ ਲੋਕ ਇਹਨਾਂ ਤੋਂ ਨਫ਼ਰਤ ਕਰਨਗੇ। ਉਹ ਤੁਹਾਨੂੰ ਵੋਟਾਂ 'ਚ ਪਤਾ ਲੱਗ ਹੀ ਗਿਆ ਇਹਨਾਂ ਨੂੰ ਵੀ ਸਾਨੂੰ ਲੋਕ ਗੈਰ ਰਾਜਨੀਤਿਕ ਹੀ ਚਾਹੁੰਦੇ ਆ। ਹੁਣ ਜਿਹੜਾ ਰਾਜਨੀਤਿਕ ਤੇ ਗੈਰ ਰਾਜਨੀਤਿਕ ਮੋਰਚਾ ਬਣਾਇਆ, ਹੁਣ ਰਾਜਨੀਤਿਕ ਮੋਰਚਾ ਜਿਹੜਾ ਉਹ ਤੇ ਲੋਕ ਯਕੀਨ ਕਿਵੇਂ ਕਰਨਗੇ? ਹੁਣ ਕਈ ਜਥੇਬੰਦੀਆਂ ਦੇ ਆਗੂਆਂ ਦੇ ਬਿਆਨ ਆਇਆ ਵੀ ਸਾਡਾ ਕੇਜਰੀਵਾਲ ਨਾਲ ਜਿਹੜਾ ਕੰਬੀਨੇਸ਼ਨ ਚੱਲ ਰਿਹਾ ਸੀ, ਹੁਣ ਕੇਜਰੀਵਾਲ ਨਾਲ ਕੰਬੀਨੇਸ਼ਨ ਕਿਵੇਂ ਹੋ ਜਾਊਗਾ ਆਪਣੀ ਜਥੇਬੰਦੀ ਦਾ? ਤਾਂ ਫਿਰ ਅਸੀਂ ਤਾਂ ਰਾ- ਆਪਣਾ ਜਿਹੜਾ ਰਾਜ ਕਰਦੀਆਂ ਨੇ ਸਰਕਾਰਾਂ, ਉਹਨਾਂ ਦੇ ਜਿਹੜੇ ਮਨਸੂਬੇ ਨੇ ਜਾਂ ਉਹਨਾਂ ਦੇ ਕਾਨੂੰਨ ਨੇ, ਤਾਂ ਉਹਨਾਂ ਦੇ ਵਿਰੁੱਧ ਧਰਨਾ ਕਿਵੇਂ ਲਾਵਾਂਗੇ ਜਦੋਂ ਆਪਣਾ ਉਹਨਾਂ ਨਾਲ ਹੀ ਸਾਂਝ ਪੈ ਗਈ?